ਰੇਡ ਦੌਰਾਨ ਸ਼ੱਕੀ ਵਿਅਕਤੀਆਂ ਨੇ ਪੁਲਿਸ ਦੇ ਉੱਪਰ ਕਰ ਦਿੱਤਾ ਜਾਨਲੇਵਾ ਹਮਲਾ। ਪੁਲਿਸ ਨੇ ਵੀ ਫਿਰ ਆਪਣੇ ਬਚਾਅ ਦੇ ਲਈ ਕੀਤੇ ਫਾਇਰ। ਹਮਲੇ ਦੌਰਾਨ ਬਚਾਅ ਕਰਦੇ ਹੋਏ ਇੱਕ ਬਦਮਾਸ਼ ਦੇ ਗੋਲੀ ਵੀ ਲੱਗੀ ਹੈ। ਪੁਲਿਸ ਨੇ ਜ਼ਖਮੀ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ 6 ਵਿਅਕਤੀਆਂ ਦੇ ਖਿਲਾਫ ਬਾਈ ਨੇਮ ਅਤੇ 1.5 ਦਰਜਨ ਤੋਂ ਵੱਧ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ। ਡੀਐਸਪੀ ਦੀਪ ਇੰਦਰ ਸਿੰਘ ਜੇਜੀ ਨੇ ਦੱਸਿਆ ਕਿ ਸ਼ੱਕੀ ਵਿਅਕਤੀਆਂ ਦੇ ਖਿਲਾਫ ਰੇਡ ਕਰਨ ਗਈ ਲਹਿਰਾ ਗਾਗਾ ਦੀ ਪੁਲਿਸ ਨਾਲ ਉਹਨਾਂ ਵੱਲੋਂ ਹੱਥੋਂ ਪਾਈ ਕੀਤੀ ਗਈ ਅਤੇ ਮਾਰੂ ਹਥਿਆਰਾਂ ਦੇ ਨਾਲ ਹਮਲਾ ਵੀ ਕੀਤਾ ਗਿਆ, ਤਾਂ ਬਚਾਅ ਲਈ ਪੁਲਿਸ ਵੱਲੋਂ ਫਾਇਰ ਕੀਤੇ ਗਏ, ਜਿਸ ਦੇ ਨਾਲ ਇੱਕ ਬਦਮਾਸ਼ ਜ਼ਖਮੀ ਹੋ ਗਿਆ। ਉਸ ਨੂੰ ਹਸਪਤਾਲ ਜਿਹੜਾ ਦਾਖਲ ਕਰਵਾਇਆ ਗਿਆ। ਉਹਨਾਂ ਕਿਹਾ ਕਿ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ, ਭਗੌੜੇ ਵਿਅਕਤੀ ਦੀ ਤਲਾਸ਼ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਆਓ ਸੁਣਦੇ ਹਾਂ ਹੋਰ ਕੀ ਕੁਝ ਇਸ ਮਾਮਲੇ ਨੂੰ ਲੈ ਕੇ ਜਿਹੜੇ ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਇਹ ਕੱਲ੍ਹ ਸ਼ਾਮ ਨੂੰ ਸੂਚਨਾ ਮਿਲੀ ਸੀ ਜੀ ਕਿ ਇੱਕ ਲੜਕਾ ਹੈ Gurvinder Singh alias Luddar, son of Tahil Singh, Ramgarh ਸੰਧੂਆਂ ਦਾ। ਇਹਦੇ ਤੇ ਪਹਿਲਾਂ ਵੀ ਰੀਸੈਂਟਲੀ ਤਕਰੀਬਨ 20-25 ਦਿਨ ਪਹਿਲਾਂ ਇੱਕ 308 ਦੀ FIR ਦਰਜ ਹੋਈ ਸੀ। ਵੀ ਉਹ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਤਕਰੀਬਨ ਜਿਨ੍ਹਾਂ ਦੀ ਗਿਣਤੀ 20 ਸੀ, ਉਹ ਰਸਤੇ 'ਚ ਖੜ੍ਹਾ ਸੀ ਨਾਲੇ ਦੇ ਪੁਲ 'ਤੇ ਜੀ, ਉੱਥੇ ਬੈਠੇ ਸ਼ਰਾਬ ਪੀ ਰਹੇ ਸੀ ਤੇ ਹੋਰ ਤਰੀਕੇ ਦੇ ਨਸ਼ੇ ਕਰ ਰਹੇ ਸੀਗੇ ਤੇ ਰਾਹਗੀਰਾਂ ਨੇ ਦੱਸਿਆ ਵੀ ਇਹ ਜਿਹੜਾ ਇੰਨਾ ਵੱਡਾ ਗਰੁੱਪ ਹੈ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣਗੇ। ਡਿਊਟੀ ਬਾਹਰ ਗਈ ਹੋਣ ਕਰਕੇ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਰੀਡਰ ਸਟਾਫ, ਮੈਂ ਆਪਣਾ ਗਨਮੈਨ ਸਟਾਫ ਤੇ ਜਿਹੜਾ ਉੱਥੇ ਸੇਵਾਦਾਰ ਸੀਗਾ ਜੀ, ਉਹਨਾਂ ਨੂੰ ਸਾਰਿਆਂ ਨੂੰ ਭੇਜਿਆ ਕਿ ਜਾ ਕੇ ਚੈੱਕ ਕਰਕੇ ਆਓ ਤੇ ਕੋਈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਪਰੰਤੂ ਜਦੋਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤਾਂ ਇਹ ਜਿਹੜਾ ਗੁਰਵਿੰਦਰ ਸਿੰਘ ਏਲੀਅਸ ਲੁੱਦਰ ਹੈ, ਇਹ ਭੱਖ ਭਖਾਈ ਕਰਨ ਲੱਗ ਗਿਆ ਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਦੇ ਗਲ ਪੈ ਗਿਆ। ਉਹਨੂੰ ਦੇਖ ਕੇ ਜਿਹੜੇ ਬਾਕੀ ਸੀਗੇ, ਜਦੋਂ ਉਸਨੇ ਲਲਕਾਰਾ ਮਾਰਿਆ ਤਾਂ ਤਕਰੀਬਨ 20 ਦੇ ਕਰੀਬ ਬੰਦੇ ਸੀਗੇ ਜਿਹੜੇ ਗੰਡਾਸੇ, ਰਾੜਾਂ ਤੇ ਗਰਾਰੀਆਂ ਜਿਹੜੀਆਂ ਫਿੱਟ ਕੀਤੀਆਂ ਹੁੰਦੀਆਂ ਨੇ, ਜਿਸਤੀ ਪਾਈਪ ਤੇ ਇਸ ਤਰੀਕੇ ਦੇ ਹਥਿਆਰ ਲੈ ਕੇ ਪੁਲਿਸ ਪਾਰਟੀ ਦੇ ਮਗਰ ਪੈ ਗਏ ਤੇ ਬੜੀ ਮੁਸ਼ਕਲ ਨਾਲ ਇਹ ਹੈ ਜਿਹੜੀ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਬੜੀ ਬਹਾਦਰੀ ਨਾਲ ਮੁਕਾਬਲਾ ਕਰਕੇ ਜਦੋਂ ਇਹਨਾਂ ਨੇ ਲੱਗਿਆ ਕਿ ਇਸ ਤਰੀਕੇ ਨਾਲ ਜਾਨ ਨਹੀਂ ਬਚ ਸਕਦੀ ਤਾਂ ਉੱਥੇ ਉਹਨਾਂ ਨੂੰ ਹਵਾਈ ਫਾਇਰ ਕਰਕੇ ਰੋਕਿਆ ਤੇ ਜਦੋਂ ਨਾ ਹੀ ਹਟੇ ਤਾਂ ਫਿਰ ਉਸ ਤੋਂ ਬਾਅਦ ਹੈ ਜਿਹੜੀ ਸਖਤ ਕਾਰਵਾਈ ਕੀਤੀ ਤੇ ਧਰਤੀ ਵੱਲ ਫਾਇਰ ਕੀਤੇ। ਜੋ ਇੱਕ ਲੜਕਾ ਹੈ ਜਸਪ੍ਰੀਤ ਸਿੰਘ, ਉਹ ਵੀ ਪਿੰਡ ਛਾਜਲੀ ਦਾ ਹੈ ਤੇ ਉਹ ਇੱਥੇ ਲੜਾਈ ਕਰਨ ਵਾਸਤੇ ਆਇਆ ਸੀ, ਉਹਦੇ ਪੈਰ 'ਚ ਲੱਗਿਆ ਤੇ ਜਿਸ ਕਰਕੇ ਉਹ ਜ਼ਖਮੀ ਹੈ। ਇਹਨਾਂ ਸਾਰਿਆਂ ਦੇ ਖਿਲਾਫ ਹੈ ਜਿਹੜੀ FIR number 251 ਦਰਜ ਰਜਿਸਟਰ ਹੋ ਚੁੱਕੀ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜਿਹੜੇ ਇਹੋ ਜਿਹੇ ਅਨਸਰ ਨੇ ਜੀ, ਇਹ ਗੁੰਡਾ ਟਾਈਪ ਅਨਸਰ ਨੇ ਜਿਹੜੇ ਸਾਡੇ ਸਮਾਜ ਦੇ ਵਿੱਚ ਅਸ਼ਾਂਤੀ ਫੈਲਾਉਂਦੇ ਨੇ ਤੇ ਜਿਹੜੇ ਆਮ ਲੋਕ ਨੇ, ਜਿਹੜੇ ਆਮ ਜਨ ਮਾਨਸ ਆ, ਉਹਦੇ ਮਨ ਦੇ ਵਿੱਚ ਡਰ ਦੀ ਭਾਵਨਾ ਪੈਦਾ ਕਰਦੇ ਨੇ, ਇਹਨਾਂ ਨੂੰ ਪੂਰੀ ਸਖਤੀ ਨਾਲ ਨਜਿੱਠਿਆ ਜਾਊਗਾ ਜੀ। ਬਿਲਕੁਲ ਇਹਨਾਂ ਨਾਲ ਕਿਸੇ ਵੀ ਤਰੀਕੇ ਦੀ ਕੋਈ ਨਰਮੀ ਨਹੀਂ ਪੇਸ਼ ਆਊਗੀ।
ਖੈਰ, ਦੱਸ ਦਈਏ ਕਿ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਜਾਂ ਹੋਰ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਖਿਲਾਫ ਵੀ ਪੁਲਿਸ ਲਗਾਤਾਰ ਸਰਗਰਮ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।